ਖੇਤੀ ਨੂੰ ਲਾਹੇਵੰਦ ਬਣਾਉਣ ਦੇ ਪੰਜ ਤਰੀਕੇ। ਫੁੱਲਾਂ ਦੀ ਖੇਤੀ। ਗੇਂਦਾ, ਗੁਲਾਬ, ਸੂਰਜਮੁਖੀ ਅਤੇ ਪਦਮਨੀ ਫੁੱਲਾਂ ਦੀ ਬਾਜ਼ਾਰ ਵਿੱਚ ਮੰਗ ਬੇਹੱਦ ਜ਼ਿਆਦਾ ਹੈ। ਵਿਆਹ, ਪਾਠ, ਭੋਗ ਅਤੇ ਹੋਰਨਾਂ ਸਮਾਰੋਹਾਂ ਵਿੱਚ ਇਹਨਾਂ ਫੁੱਲਾਂ ਦੀ ਵਿਕਰੀ ਕਾਫੀ ਹੁੰਦੀ ਹੈ। ਜੇ ਕਿਸਾਨਾਂ ਦਾ ਕਿਸੇ ਫੁੱਲ ਵੇਚਣ ਵਾਲੇ ਨਾਲ ਸਿੱਧਾ ਰਾਬਤਾ ਹੋਵੇ ਤਾਂ ਇਸ ਧੰਦੇ ਤੋਂ ਕਾਫੀ ਪੈਸੇ ਬਣਾਏ ਜਾ ਸਕਦੇ ਹਨ। ਰਜਨੀ ਗੰਧਾ ਅਤੇ ਗੁਲਾਬਾਂ ਦੀਆਂ ਕਿਸਮਾਂ ਤੋਂ ਕਈ ਤਰ੍ਹਾਂ ਦੇ ਇਤਰ ਵੀ ਬਣਦੇ ਹਨ ਅਤੇ ਇਤਰ ਬਣਾਉਣ ਵਾਲੀਆਂ ਕੰਪਨੀਆਂ ਕਿਸਾਨਾਂ ਨੂੰ ਇਹਨਾਂ ਦੇ ਚੰਗੇ ਭਾਅ ਦਿੰਦੀਆਂ ਹਨ। ਮਧੂਮੱਖੀ ਪਾਲਣ। ਸ਼ਹਿਦ ਦੀ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕਾਫੀ ਮੰਗ ਰਹਿੰਦੀ ਹੈ। ਸਰਕਾਰ ਵੱਲੋਂ ਮਿਲਣ ਵਾਲੀਆਂ ਸਬਸਿਡੀਆਂ ਕਰਕੇ ਮਧੂਮੱਖੀ ਪਾਲਣ ਕਾਫੀ ਸੁਖਾਲਾ ਹੋ ਗਿਆ ਹੈ। ਡਾਬਰ ਅਤੇ ਪਤੰਜਲੀ ਵਰਗੀਆਂ ਕੰਪਨੀਆਂ ਕਿਸਾਨਾਂ ਨੂੰ ਸ਼ਹਿਦ ਦੇ ਕਾਫੀ ਪੈਸੇ ਵੀ ਦਿੰਦੀਆਂ ਹਨ। ਖੁੰਬਾਂ ਦੀ ਖੇਤੀ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਖੁੰਬਾਂ ਦੀ ਕਾਫੀ ਮੰਗ ਹੈ। ਕਈ ਤਰ੍ਹਾਂ ਦੇ ਜ਼ਾਇਕੇਦਾਰ ਖਾਣੇ ਅਤੇ ਦਵਾਈਆਂ ਵਿੱਚ ਇਹਨਾਂ ਦੀ ਵਰਤੋਂ ਹੁੰਦੀ ਹੈ। punjab ਵਿੱਚ ਅਕਤੂਬਰ ਤੋਂ ਮਾਰਚ ਤੱਕ ਦਾ ਮੌਸਮ ਖੁੰਬਾਂ ਦੀ ਖੇਤੀ ਦੇ ਅਨੁਕੂਲ ਹੈ। ਚੰਗੀ ਮੰਗ ਹੋਣ ਕਰਕੇ ਕਿਸਾਨਾਂ ਨੂੰ ਚੋਖੀ ਕੀਮਤ ਵੀ ਮਿਲਦੀ ਹੈ। ਪਸ਼ੂ ਪਾਲਣ। punjab ਸਰਕਾਰ ਵੱਲੋਂ ਕਈ ਵਲੈਤੀ ਗਾਵਾਂ ਖਰੀਦਣ ਲਈ ਸਬਸਿਡੀਆਂ ਦਿੱਤੀਆਂ ਜਾਂਦੀਆਂ ਹਨ। ਭਾਰਤ ਅਤੇ ਵਿਸ਼ਵ ਵਿੱਚ ਦੁੱਧ ਦੀ ਮੰਗ ਦਿਨੋ-ਦਿਨ ਵੱਧ ਰਹੀ ਹੈ ਅਤੇ ਚੰਗੀਆਂ ਗਾਵਾਂ ਅੱਜ-ਕੱਲ੍ਹ 30 ਤੋਂ 35 ਲੀਟਰ ਦੁੱਧ ਦਿੰਦੀਆਂ ਹਨ। ਸਰਕਾਰ ਵੱਲੋਂ ਦੁੱਧ ਦੇ ਭਾਅ ਵੀ ਵਧਾਏ ਜਾ ਰਹੇ ਹਨ। ਦੂਸਰੇ ਪਾਸੇ ਪਸ਼ੂ ਵੇਚ ਕੇ ਵੀ ਕਈ ਲੋਕ ਚੋਖਾ ਮੁਨਾਫਾ ਕਮਾ ਰਹੇ ਹਨ। ਜੈਵਿਕ ਖੇਤੀ। ਜੈਵਿਕ ਪਦਾਰਥਾਂ ਦੇ ਬਾਜ਼ਾਰ ਦੀ ਅਗਲੇ 3 ਸਾਲਾਂ ਵਿੱਚ 10 ਤੋਂ 20 ਗੁਣਾ ਵਧਣ ਦੀ ਉਮੀਦ ਹੈ। ਵੱਡੀਆਂ ਕੰਪਨੀਆਂ ਵਾਲੇ ਭਾਰਤ ਵਿੱਚ ਚੰਗਾ ਨਿਵੇਸ਼ ਕਰ ਰਹੇ ਹਨ ਅਤੇ ਸਰਕਾਰ ਕਿਸਾਨਾਂ ਨੂੰ ਸਬਸਿਡੀ ਦੇ ਰਹੀ ਹੈ। ਅਮੀਰ ਤਬਕਿਆਂ ਵਿੱਚ ਜੈਵਿਕ ਪਦਾਰਥਾਂ ਦੀ ਮੰਗ ਵੀ ਵੱਧ ਰਹੀ ਹੈ ਅਤੇ ਇਹਨਾਂ ਨੂੰ ਵੇਚਣ ਵਾਲੇ ਸਟੋਰ ਵੀ ਦਿਨੋ-ਦਿਨ ਵੱਧ ਰਹੇ ਹਨ। ਇਸ ਦਰਮਿਆਨ ਜੈਵਿਕ ਖੇਤੀ ਕਿਸਾਨਾਂ ਲਈ ਬੇਹੱਦ ਲਾਹੇਵੰਦ ਸਿੱਧ ਹੋ ਰਹੀ ਹੈ। Bureau report, Spokesman TV.